ਇਸ ਵਕਤ ਪਾਤੜਾਂ ਦੇ ਭਗਤ ਸਿੰਘ ਚੌਂਕ ਵਿੱਚ ਮੌਜੂਦ ਹਨ, ਜਿੱਥੇ ਕਿ ਟ੍ਰੈਫਿਕ ਸਮੱਸਿਆ ਦਾ ਕਾਫੀ ਵੱਡੇ ਲੰਮੇ ਸਮੇਂ ਤੋਂ ਅ, ਕਾਰਨ ਬਣਿਆ ਹੋਇਆ ਹੈ। ਜਾਮ ਲੱਗੇ ਰਹਿੰਦੇ ਹਨ ਔਰ ਕਈ ਵਾਰੀ ਕਿ ਟ੍ਰੈਫਿਕ ਪੁਲਿਸ ਦੇ ਵੀ ਪਸੀਨੇ ਛੁੱਟ ਜਾਂਦੇ ਨੇ ਜਦੋਂ ਇੱਥੋਂ ਟ੍ਰੈਫਿਕ ਅ, ਪਾਸ ਕਰਾਉਣ ਲੱਗਦੇ ਨੇ, ਕਿਉਂਕਿ ਥਾਂ ਥਾਂ ਲੱਗੇ ਕੱਟ ਪਾਤੜਾਂ ਸ਼ਹਿਰ ਅੰਦਰ, ਜਿਹੜਾ ਕਿ ਪੁਲ ਨਾ ਹੋਣ ਕਰਕੇ ਵੱਡੀ ਸਮੱਸਿਆ ਦਾ ਕਾਰਨ ਬਣਿਆ ਹੋਇਆ ਹੈ। ਇੱਥੇ ਪਹਿਲਾਂ ਸੁਖਪਾਲ ਸਿੰਘ ਜਿਹੜੇ ਸੀਗੇ ਟ੍ਰੈਫਿਕ ਇੰਚਾਰਜ ਲੱਗੇ ਹੋਏ ਸੀ, ਉਹਨਾਂ ਦੀ ਇਸ ਵਕਤ ਬਦਲੀ ਹੋ ਚੁੱਕੀ ਹੈ। ਬਦਲੀ ਹੋਣ ਤੋਂ ਬਾਅਦ ਇੱਥੇ ਨਵ ਨਿਯੁਕਤ ਆਏ ਟ੍ਰੈਫਿਕ ਇੰਚਾਰਜ ਦਰਸ਼ਨ ਰਾਮ ਨੇ ਦੱਸਿਆ ਕਿ ਪਾਤੜਾਂ ਸ਼ਹਿਰ ਅੰਦਰ ਟ੍ਰੈਫਿਕ ਦੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨੂੰ ਜਿਹੜੀ ਨਹੀਂ ਆਉਣ ਦਿੱਤੀ ਜਾਵੇਗੀ ਔਰ ਕੋਈ ਵੀ ਇੱਥੇ ਜਿਹੜਾ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਜਿੱਥੇ ਟ੍ਰੈਫਿਕ ਅਮ, ਸੁਚਾਰੂ ਢੰਗ ਨਾਲ ਚਲਾਈ ਜਾਵੇਗੀ, ਉੱਥੇ ਜਿਹੜੀਆਂ ਰੇਹੜੀਆਂ ਫੜੀਆਂ ਉਹਨਾਂ ਨੂੰ ਵੀ ਸਾਈਡ ਤੋਂ ਹਟਾਇਆ ਜਾਊਗਾ। ਜਿਹੜੇ ਪਟਾਕੇ ਮਾਰਨ ਵਾਲੇ ਬੁਲਟ ਮੋਟਰਸਾਈਕਲ ਹੈ, ਉਹਨਾਂ ਦੇ ਖਿਲਾਫ ਵੀ ਸਖਤ ਐਕਸ਼ਨ ਮੋਡ ਵਿੱਚ ਹੈ ਟ੍ਰੈਫਿਕ ਪੁਲਿਸ। ਅਸੀਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ, ਅੱਜ ਪਹੁੰਚੇ ਨੇ ਇੱਥੇ ਜਿਹੜੇ ਕਿ ਟ੍ਰੈਫਿਕ ਇੰਚਾਰਜ ਨਵ ਨਿਯੁਕਤ ਦਰਸ਼ਨ ਰਾਮ। ਇਸ ਵਕਤ ਸਾਡੇ ਨਾਲ ਜੁੜੇ ਹੋਏ ਨੇ ਜਿਹੜੇ ਕਿ ਦਰਸ਼ਨ ਰਾਮ, ਅ, ਟ੍ਰੈਫਿਕ ਇੰਚਾਰਜ ਨਵੇਂ ਲੱਗੇ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਅ, ਸਰ, ਅੱਜ ਕਿਸ ਤਰ੍ਹਾਂ ਦੀ ਜਿਹੜੀ ਟ੍ਰੈਫਿਕ ਸਮੱਸਿਆ ਦੀ ਤੁਸੀਂ ਅੱਜ ਨਵੇਂ ਹੀ ਚਾਰਜ ਸੰਭਾਲਿਆ ਇੱਥੇ ਪਾਤੜਾਂ ਦੇ ਵਿੱਚ, ਅੱਜ ਕਿਸ ਤਰ੍ਹਾਂ ਦੀਆਂ ਟ੍ਰੈਫਿਕ ਦੀਆਂ ਸਮੱਸਿਆਵਾਂ ਨੂੰ ਕੰਟਰੋਲ ਕਰਨ ਵਿੱਚ ਕਿਸ ਤਰ੍ਹਾਂ ਦੇ ਤੁਹਾਡਾ ਸਹਿਯੋਗ ਹੋਊਗਾ ਜੀ?
ਹਾਂਜੀ ਸਰ। ਸਰ, ਗੱਲ ਇੱਦਾਂ ਵੀ ਜੋ ਆਵਾਜਾਈ ਇੱਥੇ ਭਗਤ ਸਿੰਘ ਚੌਂਕ ਦੇ ਵਿੱਚ, ਬੱਸ ਸਟੈਂਡ ਪੁਰਾਣਾ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ, ਪਿੰਡਾਂ 'ਚੋਂ ਆਉਂਦੇ ਆ। ਜਿਵੇਂ ਇੱਥੇ ਸਰ ਪੁਲ ਪੁਲ ਹੈ ਨਹੀਂ, ਪੁਲ ਚਾਹੀਦਾ ਸੀ ਉਰੇ। ਪੁਲ ਕਰੇ ਸਾਨੂੰ ਸਮੱਸਿਆ ਆ ਰਹੀ ਹੈ। ਇੱਕ ਲਾਲ ਬੱਤੀ ਹੈ ਨਹੀਂ, ਲਾਲ ਬੱਤੀਆਂ ਹੋ ਜਾਣ ਤਾਂ ਬਹੁਤ ਪ੍ਰੋਬਲਮ ਸਮੱਸਿਆ ਹੱਲ ਹੋ ਸਕਦੀ। ਜਿਵੇਂ ਲਾਲ ਬੱਤੀ ਵਾਲਾ ਖੜ੍ਹ ਕੇ ਜਾਂਦਾ, ਕੋਈ ਐਕਸੀਡੈਂਟ ਦਾ ਬਚ ਸਕਦਾ, ਕੋਈ ਕਿਸੇ ਦੀ ਜਾਨ ਬਚ ਸਕਦੀ। ਦੂਜਾ ਸਾਰਾ ਦਿਨ ਅਸੀਂ ਸਰ ਜਾਮ ਖੁਲ੍ਹਾਉਣ ਵਿੱਚ ਲੱਗੇ ਰਹਿੰਦੇ ਹਾਂ, ਸ਼ਾਮ ਨੂੰ ਜਾਮ ਬਹੁਤ ਲੱਗ ਜਾਂਦਾ ਉਰੇ, ਆਹ ਪ੍ਰੋਬਲਮ ਹੈ ਜੀ।
ਕਾਫੀ ਦੂਰੋਂ ਆਉਣ ਵਾਲੀ ਜਿਹੜੀ ਟ੍ਰੈਫਿਕ ਹੈ, ਉਹਨੂੰ ਬੜੀ ਪਰੇਸ਼- ਪਰੇਸ਼ਾਨੀ ਵਿੱਚੋਂ ਹੀ ਜੂਝਣਾ ਪੈਂਦਾ ਇੱਥੇ, ਕਿਉਂਕਿ ਨੈਸ਼ਨਲ ਹਾਈਵੇ ਦੇ ਉੱਤੇ ਪੁਲ ਨਾ ਹੋਣ ਕਰਕੇ ਕਾਫੀ ਟ੍ਰੈਫਿਕ ਜਾਮ ਲੱਗਿਆ ਰਹਿੰਦਾ ਹੈ ਔਰ ਇਸ ਦੇ ਵਿੱਚ ਜਿਹੜੀਆਂ ਕੁਝ ਗੱਡੀਆਂ ਵੀ ਖੜ੍ਹੀਆਂ ਰਹਿੰਦੀਆਂ ਜਾਂ ਜਿਹੜੇ ਹੋਰ ਵੀ ਕੁਝ ਰੇਹੜੀਆਂ ਫੜੀਆਂ ਵਾਲਿਆਂ ਨੇ ਵੀ ਰੋਡ ਦੇ ਉੱਤੇ ਜਾਮ ਕੀਤਾ ਹੋਇਆ, ਉਹਨਾਂ ਵਾਸਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਊ?
ਸਰ, ਅਸੀਂ ਰੇਹੜੀਆਂ ਪਾਸੇ ਡੇਲੀ ਪਾਸੇ ਕਰਾਉਂਦੇ ਹਾਂ, ਜਿਵੇਂ ਰੇਹੜੀਆਂ ਜਿਵੇਂ ਕੋਈ ਸਬਜ਼ੀਆਂ ਵਾਲੀਆਂ ਨੇ, ਫਰੂਟਾਂ ਵਾਲੀ ਸਾਈਡ 'ਤੇ ਲਾਓ ਬਈ, ਅਸੀਂ ਲਵਾਉਂਦੇ ਹਾਂ। ਜਿਹੜੀਆਂ ਬਾਹਰੋਂ ਜਿਵੇਂ ਟਰੱਕ ਆਉਂਦੇ, ਹਾਈਵੇ ਨੈਸ਼ਨਲ ਵੱਡੇ ਟਰੱਕ ਆਉਂਦੇ ਆ, ਪਾਰਕਿੰਗ ਪਾਰਕਿੰਗ ਹੈ ਨਹੀਂ ਉਰੇ ਬਾਜ਼ਾਰ ਦੇ ਵਿੱਚ ਜੀ। ਪਾਰਕਿੰਗ ਕਰਕੇ ਪ੍ਰੋਬਲਮ ਪੈਂਦੀ, ਬਾਹਰੋਂ ਬਾਜ਼ਾਰ 'ਚ ਆਉਂਦੇ ਲੋਕ ਅਤੇ ਮੇਨ ਰੋਡ 'ਤੇ ਲਾਉਂਦੇ, ਪਾਰਕ ਹੈ ਨਹੀਂ ਉਰੇ, ਪਾਰਕ ਦੀ ਬਹੁਤ ਸਮੱਸਿਆ, ਇਹਦਾ ਹੱਲ ਹੋਣਾ ਚਾਹੀਦਾ ਜੀ ਸਮੱਸਿਆ।
ਕੀ ਅਪੀਲ ਕਰੋਗੇ ਆਮ ਲੋਕਾਂ ਨੂੰ?
ਅਸੀਂ ਆਮ ਨੂੰ ਇਹ ਅਪੀਲ ਕਰਦੇ ਹਾਂ ਵੀ ਆਪਣਾ ਜੋ ਵੀ ਅੱਜ ਜਿਵੇਂ ਰੋਡ ਦੇ ਉੱਪਰ ਗੱਡੀਆਂ ਲਾਉਂਦੇ, ਸਾਈਡ 'ਤੇ ਲਾਉਣ, ਵਧੀਆ ਗੱਲ, ਬਚਾਅ ਰਹਿੰਦਾ, ਕੋਈ ਐਕਸੀਡੈਂਟ ਤੋਂ ਬੰਦਾ ਬਚ ਸਕਦਾ। ਜੋ ਜ਼ੋਰ ਦੀਆਂ ਵੱਡੀਆਂ ਹਾਈਵੇ ਭਰੀਆਂ ਹੋਈਆਂ ਗੱਡੀਆਂ ਆਉਂਦੀਆਂ ਨੇ ਅਤੇ ਉਹ ਫਿਰ ਬਹੁਤ ਜਾਮ ਦੀ ਸਮੱਸਿਆ ਸਾਨੂੰ ਪ੍ਰੋਬਲਮ ਪੈ ਰਹੀ ਹੈ ਜੀ। ਦੂਜੀ ਗੱਲ ਇਹ ਜਿਵੇਂ ਬੁਲਟ ਲੋਕ ਬਾਹਰੋਂ ਆਉਂਦੇ ਆ, ਤਿੰਨ ਤਿੰਨ ਚੜ੍ਹੇ ਵੇ ਅਤੇ ਪਟਾਕੇ ਮਾਰਦੇ ਆ। ਅਸੀਂ ਉਹਨੂੰ ਸਮਝਾਉਂਦੇ ਹਾਂ, ਭਈ ਤੁਸੀਂ ਪਟਾਕੇ ਨਾ ਮਾਰੋ, ਤਿੰਨ ਨਾ ਚੜ੍ਹਿਆ ਕਰੋ, ਨੁਕਸਾਨ ਹੈ। ਅਸੀਂ ਜੇ ਨਹੀਂ ਸਮਝਣਗੇ, ਅਸੀਂ ਦੋ ਸੱਤ 'ਚ ਬਾਉਂਡ ਕਰਨਾ, ਜਿੰਨੇ ਮੋਟਰਸਾਈਕਲ ਨੇ ਅਸੀਂ ਵਾਰਨਿੰਗ ਦੇ ਰਹੇ ਹਾਂ ਵੀ ਹਾਂਜੀ ਇਸ ਵਾਸਤੇ।